ਅੰਮ੍ਰਿਤਸਰ ਵਿੱਚ ਗੁਰਦੁਆਰਾ ਟੋਬਾ ਭਾਈ ਸ਼ਾਲੋ ਜੀ ਸੰਗਤ ਦੀਆਂ ਮੁਰਾਦਾਂ ਪੂਰੀਆਂ ਕਰਨ ਵਾਲਾ ਇੱਕ ਪਵਿੱਤਰ ਸਥਾਨ ਹੈ। ਸਿੱਖ ਇਤਿਹਾਸ ਦੇ ਮੁਤਾਬਿਕ ਭਾਈ ਸ਼ਾਲੋ ਜੀ ਨੇ ਪੂਰਾ ਜੀਵਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕੀਤੀ ਅਤੇ ਗੁਰੂ ਦੀ ਬਖਸ਼ਿਸ਼ ਨਾਲ ਵੱਡਮੁੱਲੀਆਂ ਦਾਤਾਂ ਹਾਸਲ ਕੀਤੀਆਂ। ਉਹਨਾਂ ਦੇ ਆਪਣੇ ਗੁਰਦੁਆਰਾ ਸਾਹਿਬ ਵਿਖੇ ਵੀ ਚੜ੍ਹਾਵੇ ਵਿੱਚ ਪਾਥੀਆਂ ਚੜ੍ਹਦੀਆਂ ਨੇ। ਸੰਗਤ ਇਸ਼ਨਾਨ ਨਾਲ ਆਪਣੀਆਂ ਮਨੋਕਾਮਨਾ ਵੀ ਪੂਰੀਆਂ ਕਰਦੀ ਹੈ। ਆਓ ਅੱਜ ਅਸੀਂ ਤੁਹਾਨੂੰ ਭਾਈ ਸ਼ਾਲੋ ਜੀ ਦੀ ਪੂਰੀ ਜੀਵਨੀ ਸੁਣਾਉਂਦੇ ਹਾਂ ਕਿ ਉਹਨਾਂ ਨੂੰ ਪਾਥੀਆਂ ਦੇ ਬਦਲੇ ਪੁੱਤਰ ਤੋਂ ਇਲਾਵਾ ਹੋਰ ਕਿਹੜੀਆਂ ਚਾਰ ਦਾਤਾਂ ਵੀ ਮਿਲੀਆਂ। ਗੁਰਦੁਆਰਾ ਸਾਹਿਬ ਅੰਦਰ ਸਥਿਤ ਟੋਭਾ, ਉਸ ਦਾ ਅਸਲ ਸੱਚ ਕੀ ਹੈ? ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਭਾਈ ਸ਼ਾਲੋ ਜੀ ਦੇ ਜੀਵਨ ਦਾ ਹਰ ਪੱਖ ਤੋਂ ਇਤਿਹਾਸ ਦੱਸਦੇ ਹਾਂ। ਜ਼ਿਲ੍ਹੇ ਦੇ ਲੋਹਗੜ੍ਹ ਲਾਗੇ ਗੁਰਦੁਆਰਾ ਭਾਈ ਸ਼ਾਲੋ ਜੀ ਦਾ ਆਪਣਾ ਹੀ ਇੱਕ ਵੱਖਰਾ ਇਤਿਹਾਸ ਹੈ। ਇਹ ਗੁਰਦੁਆਰਾ ਸਾਹਿਬ ਚੌਥੇ, ਪੰਜਵੇਂ ਅਤੇ ਛੇਵੇਂ ਪਾਤਸ਼ਾਹੀ ਦੇ ਸਮਕਾਲੀਨ ਭਾਈ ਸ਼ਾਲੋ ਜੀ ਦੇ ਨਾਮ ਨਾਲ ਇਤਿਹਾਸਿਕ ਮਹੱਤਵ ਨਾਲ ਜਾਣਿਆ ਜਾਂਦਾ ਹੈ। ਇਤਿਹਾਸ ਮੁਤਾਬਿਕ ਭਾਈ ਸ਼ਾਲੋ ਜੀ ਦਾ ਜਨਮ ਭਾਈ ਦਿਆਲਾ ਅਤੇ ਮਾਤਾ ਸੁਖਦੀਪ ਜੀ ਦੀ ਕੁੱਖੋਂ ਫਰੀਦਕੋਟ ਦੇ ਪਿੰਡ ਧੋਲੇ ਕਾਗੜ ਵਿਖੇ ਹੋਇਆ ਸੀ, ਜੋ ਕਿ ਬਾਅਦ ਵਿੱਚ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਦੇ ਕੋਲ ਸੰਗਤ ਰੂਪ ਵਿੱਚ ਮਿਲਣ ਲਈ ਪਹੁੰਚਦੇ ਨੇ। ਇਤਿਹਾਸ ਮੁਤਾਬਿਕ ਧੋਲੇ ਕਾਗੜ ਵਿੱਚ ਕੋਈ ਆਫਤ ਕਾਰਨ ਇਹ ਛੋਟਾ ਜਿਹਾ ਸੂਬਾ ਉੱਜੜ ਗਿਆ ਅਤੇ ਧੋਲੇ ਕਾਗੜ ਦੇ ਲੋਕ ਆਸੇ-ਪਾਸੇ ਦੇ ਇਲਾਕਿਆਂ ਵਿੱਚ ਜਾ ਵਸੇ। ਭਾਈ ਦਿਆਲਾ ਜੀ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਵਿਖੇ ਮਜੀਠੇ ਨਗਰ ਵਿੱਚ ਆ ਵਸੇ। ਜਦ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਆਪਣੀ ਗੁਰਗੱਦੀ ਤੇ ਬਿਰਾਜਮਾਨ ਸਨ, ਤਾਂ ਇੱਕ ਦਿਨ ਭਾਈ ਦਿਆਲਾ ਜੀ ਦਰਬਾਰ ਸਾਹਿਬ ਜੀ ਦੇ ਸਾਹਮਣਿਓਂ ਲੰਘ ਰਹੇ ਸਨ। ਉਹਨਾਂ ਨੂੰ ਖਿਆਲ ਆਇਆ ਕਿ ਲੋਕਾਂ ਤੋਂ ਉਹਨਾਂ ਨੇ ਸੁਣਿਆ ਸੀ ਕਿ ਇੱਥੇ ਇੱਕ ਰੱਬੀ ਰੂਹ ਰਹਿੰਦੀ ਹੈ। ਭਾਈ ਦਿਆਲਾ ਜੀ ਨੇ ਫਿਰ ਸੋਚਿਆ ਕਿ ਕਿਉਂ ਨਾ ਅਸੀਂ ਵੀ ਉਸ ਰੱਬੀ ਰੂਹ ਨੂੰ ਮਿਲ ਚੱਲੀਏ। ਉਹ ਆਪਣੇ ਪਰਿਵਾਰ ਸਮੇਤ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਨੇ ਅਤੇ ਦੀਵਾਨ ਵਿੱਚ ਸੰਗਤ ਦੇ ਲਾਸਟ ਤੇ ਪਿੱਛੇ ਜਾ ਕੇ ਬੈਠ ਜਾਂਦੇ ਨੇ ਅਤੇ ਆਪਣੇ ਮਨ ਵਿੱਚ ਹੀ ਸੋਚਦੇ ਨੇ ਕਿ ਜੇਕਰ ਸੱਚੀ ਕੋਈ ਸੱਚਾ ਗੁਰੂ ਹੋਵੇਗਾ ਤਾਂ ਸਾਨੂੰ ਆਵਾਜ਼ ਜ਼ਰੂਰ ਮਾਰੇਗਾ। ਫਿਰ ਜਦ ਦੀਵਾਨ ਦੀ ਸਮਾਪਤੀ ਹੋਈ ਤਾਂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਨੇ ਆਵਾਜ਼ ਦਿੱਤੀ ਕਿ ਜੋ ਪਿੱਛੇ ਬੈਠੇ ਆਪਣੇ ਮਨ ਅੰਦਰ ਹੀ ਗੱਲਾਂ ਕਰ ਰਹੇ ਨੇ, ਉਹ ਸਾਡੇ ਕੋਲ ਆ ਜਾਓ। ਤੇ ਭਾਈ ਦਿਆਲਾ ਜੀ ਗੁਰੂ ਜੀ ਦੇ ਕੋਲ ਆਉਂਦੇ ਨੇ ਤੇ ਉਹਨਾਂ ਦੇ ਚਰਨਾਂ ਵਿੱਚ ਢਹਿ ਪੈਂਦੇ ਨੇ ਅਤੇ ਖਿਮਾ ਮੰਗਦੇ ਨੇ ਕਿ ਆਪ ਤੇ ਸੱਚੇ ਗੁਰੂ ਹੋ, ਦਿਲਾਂ ਦੇ ਜਾਨੀ ਜਾਣ ਹੋ, ਸਾਨੂੰ ਮਾਫ ਕਰ ਦਿਓ। ਭਾਈ ਦਿਆਲਾ ਜੀ ਗੁਰੂ ਰਾਮਦਾਸ ਜੀ ਨੂੰ ਕਹਿੰਦੇ ਨੇ ਕਿ ਅਸੀਂ ਤੁਹਾਡੇ ਦਰ ਘਰ ਦੀ ਸੇਵਾ ਕਰਨੀ ਚਾਹੁੰਦੇ ਹਾਂ। ਤਾਂ ਗੁਰੂ ਰਾਮਦਾਸ ਜੀ ਭਾਈ ਦਿਆਲਾ ਜੀ ਨੂੰ ਕਹਿੰਦੇ ਨੇ ਕਿ ਜੇਕਰ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਤੁਹਾਡਾ ਜੋ ਪੁੱਤਰ ਹੈ ਉਹ ਸਾਡੇ ਘਰ ਦਾ ਸੇਵਾਦਾਰ ਹੈ ਤੇ ਉਸ ਨੂੰ ਸਾਨੂੰ ਭੇਟਾ ਕਰ ਜਾਓ। ਇਸ ਗੱਲ ਤੇ ਭਾਈ ਦਿਆਲਾ ਜੀ ਆਪਣੇ ਪੁੱਤਰ ਭਾਈ ਸ਼ਾਲੋ ਜੀ ਨੂੰ ਗੁਰੂ ਰਾਮਦਾਸ ਜੀ ਦੇ ਕੋਲ ਭੇਟਾ ਕਰਕੇ ਵਾਪਸ ਮਜੀਠੀਏ ਚਲੇ ਗਏ। ਇਸ ਤਰ੍ਹਾਂ ਭਾਈ ਦਿਆਲਾ ਜੀ ਵੀ ਗੁਰੂ ਘਰ ਦੇ ਪ੍ਰੇਮੀ ਬਣ ਗਏ ਅਤੇ ਭਾਈ ਸ਼ਾਲੋ ਜੀ ਬਚਪਨ ਤੋਂ ਹੀ ਗੁਰੂ ਬਿਰਦੀ ਵਾਲੇ ਸੀ। ਉਹ ਗੁਰੂ ਘਰ ਰਹਿੰਦੇ, ਬੱਚਿਆਂ ਨਾਲ ਖੇਡਦੇ, ਸੇਵਾ ਕਰਦੇ ਅਤੇ ਵਾਹਿਗੁਰੂ ਦਾ ਜਾਪ ਕਰਦੇ ਤੇ ਜਦ ਉਹਨਾਂ ਨੇ ਆਰਾਮ ਕਰਨਾ ਹੁੰਦਾ ਤਾਂ ਉਹ ਇਸੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਉੱਤੇ ਆ ਕੇ ਆਰਾਮ ਕਰਦੇ, ਜਿੱਥੇ ਕਿ ਹੁਣ ਭਾਈ ਸ਼ਾਲੋ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਜੋ ਇੱਥੇ ਖੂਹੀ ਹੈ, ਇੱਥੋਂ ਆਉਣ ਜਾਣ ਵਾਲੇ ਲੋਕਾਂ ਨੂੰ ਜਲ ਛਕਾਉਂਦੇ।
ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਨੂੰ ਪੱਕਾ ਕਰਨ ਦੀ ਤਿਆਰੀ ਕੀਤੀ ਤਾਂ ਸਰੋਵਰ ਦੀਆਂ ਚਾਰ ਬਾਹੀਆਂ ਤੇ ਚਾਰ ਸੇਵਾਦਾਰਾਂ ਦੀ ਸੇਵਾ ਲਗਾਈ ਗਈ। ਪਹਿਲੇ ਬਾਬਾ ਬੁੱਢਾ ਜੀ, ਦੂਜੇ ਭਾਈ ਗੁਰਦਾਸ ਜੀ, ਤੀਜੇ ਭਾਈ ਬਹਿਲੋ ਜੀ ਅਤੇ ਚੌਥੇ ਭਾਈ ਸ਼ਾਲੋ ਜੀ। ਚਾਰੇ ਬਾਹੀਆਂ ਤੇ ਆਵੇ ਲਗਾਏ ਗਏ ਇੱਟਾਂ ਨੂੰ ਪਕਾਉਣ ਲਈ। ਮੀਂਹ ਪੈਣ ਕਾਰਨ ਸਾਰਾ ਬਾਲਣ ਗਿੱਲਾ ਹੋ ਗਿਆ ਅਤੇ ਇੱਟਾਂ ਪੱਕਣੀਆਂ ਬੰਦ ਹੋ ਗਈਆਂ, ਪਰ ਗੁਰੂ ਅਰਜਨ ਦੇਵ ਜੀ ਦਾ ਹੁਕਮ ਸੀ ਕਿ ਜਲਦੀ ਤੋਂ ਜਲਦੀ ਸਰੋਵਰ ਨੂੰ ਪੱਕਿਆਂ ਕੀਤਾ ਜਾਵੇ। ਇਸ ਉੱਪਰ ਭਾਈ ਸ਼ਾਲੋ ਜੀ ਨੇ ਕੀ ਕੀਤਾ ਕਿ ਜਿਹੜੀ ਵੀ ਸੰਗਤ ਰੋਜ਼ ਸ੍ਰੀ ਦਰਬਾਰ ਸਾਹਿਬ ਸੇਵਾ ਕਰਨ ਆਉਂਦੀ, ਉਹਨਾਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਗਏ ਅਤੇ ਸਿਰਾਂ ਉੱਤੇ ਟੋਕਰੀਆਂ ਰੱਖ ਲਈਆਂ। ਥਾਈਂ-ਥਾਈਂ ਜਾ ਕੇ ਹੋਕਾ ਦੇਣ ਲੱਗੇ ਕਿ ਜਿਸ ਘਰ ਕੋਈ ਬੱਚਾ ਨਹੀਂ ਜਾਂ ਜਿਸ ਨੂੰ ਪੁੱਤਰ ਦੀ ਪ੍ਰਾਪਤੀ ਚਾਹੀਦੀ ਹੈ, ਉਹ ਆਪਣੇ ਘਰੋਂ ਇੱਕ ਇੱਕ ਪਾਥੀ ਦੇ ਕੇ ਇੱਕ ਪੁੱਤਰ ਲੈ ਜਾਓ। ਉਹਨਾਂ ਇਲਾਕਿਆਂ ਵਿੱਚ ਜਿਹੜੀਆਂ ਸੰਗਤਾਂ ਗੁਰੂ ਵਾਲੀਆਂ ਸਨ, ਜੋ ਗੁਰਦੁਆਰਾ ਸਾਹਿਬ ਨੂੰ ਮੰਨਦੀਆਂ ਸਨ, ਉਹਨਾਂ ਨੇ ਪਾਥੀਆਂ ਦੇ ਟੋਕਰੇ ਭਰ ਕੇ ਦੇਣੇ ਸ਼ੁਰੂ ਕਰ ਦਿੱਤੇ। ਉੱਥੇ ਕੁਝ ਲੋਕ ਅਜਿਹੇ ਵੀ ਸਨ ਜੋ ਭਾਈ ਸ਼ਾਲੋ ਜੀ ਨੂੰ ਕਹਿਣ ਲੱਗੇ ਕਿ ਐਸਾ ਕਿਹੜਾ ਤੇਰਾ ਗੁਰੂ ਹੈ ਜੋ ਕਿ ਪਾਥੀਆਂ ਦੇ ਬਦਲੇ ਪੁੱਤਰ ਦੇ ਰਿਹਾ ਹੈ। ਲੋਕ ਕਹਿਣ ਲੱਗੇ ਕਿ ਅਸੀਂ ਤੈਨੂੰ ਇੰਨੀਆਂ ਪਾਥੀਆਂ ਦਿੰਦੇ ਹਾਂ, ਫਿਰ ਦੇਖਦੇ ਹਾਂ ਤੇਰਾ ਗੁਰੂ ਕਿਸ ਕਿਸ ਨੂੰ ਪੁੱਤਰ ਦਿੰਦਾ ਹੈ। ਭਾਈ ਸ਼ਾਲੋ ਜੀ ਨੇ ਸਾਰੀ ਸੇਵਾ ਆਪਣੀ ਝੋਲੀ ਵਿੱਚ ਪਵਾ ਲਈ ਅਤੇ ਨਾਲ ਇਹ ਵੀ ਕਿਹਾ, ਜੋ ਸੰਗਤਾਂ ਸ਼ਰਧਾ ਅਤੇ ਪ੍ਰੇਮ ਭਾਵਨਾ ਨਾਲ ਸੇਵਾ ਕਰਦੀਆਂ ਨੇ, ਉਹਨਾਂ ਦੀਆਂ ਝੋਲੀਆਂ ਜ਼ਰੂਰ ਭਰਦੀਆਂ ਨੇ। ਭਾਈ ਸ਼ਾਲੋ ਜੀ ਜਦ ਸਾਰੀ ਸੇਵਾ ਲੈ ਕੇ ਸ੍ਰੀ ਦਰਬਾਰ ਸਾਹਿਬ ਪਹੁੰਚੇ ਤਾਂ ਉਥੋਂ ਦੇ ਨਾਲ ਵਾਲੇ ਸਿੱਖਾਂ ਨੇ ਭਾਈ ਸ਼ਾਲੋ ਜੀ ਦੀ ਸ਼ਿਕਾਇਤ ਗੁਰੂ ਅਰਜਨ ਦੇਵ ਜੀ ਕੋਲੋਂ ਕਰ ਦਿੱਤੀ ਕਿ ਇਸ ਨੇ ਜਾ ਕੇ ਇੱਦਾਂ ਹੋਕਾ ਦਿੱਤਾ ਹੈ। ਤਾਂ ਗੁਰੂ ਅਰਜਨ ਦੇਵ ਜੀ ਭਾਈ ਸ਼ਾਲੋ ਜੀ ਨੂੰ ਆਪਣੇ ਕੋਲ ਬੁਲਾਉਂਦੇ ਨੇ ਅਤੇ ਭਾਈ ਸ਼ਾਲੋ ਜੀ ਨੂੰ ਪੁੱਛਦੇ ਨੇ ਕਿ ਅਸੀਂ ਸੁਣਿਆ ਕਿ ਤੁਸੀਂ ਪਾਥੀਆਂ ਦੇ ਬਦਲੇ ਪੁੱਤਰ ਦਾ ਹੋਕਾ ਦੇ ਕੇ ਆਏ ਹੋ। ਤੇ ਭਾਈ ਸ਼ਾਲੋ ਜੀ ਹੱਥ ਜੋੜ ਕੇ ਗੁਰੂ ਜੀ ਦੇ ਸਾਹਮਣੇ ਖੜੇ ਹੋ ਜਾਂਦੇ ਨੇ ਤੇ ਕਹਿੰਦੇ ਨੇ ਕਿ ਹਾਂਜੀ, ਮੈਂ ਇੱਦਾਂ ਹੀ ਹੋਕਾ ਦਿੱਤਾ ਹੈ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਤੁਸੀਂ ਸਾਨੂੰ ਪੁੱਛਿਆ ਕਿਉਂ ਨਹੀਂ, ਸਾਡੇ ਪੁੱਛੇ ਤੋਂ ਬਗੈਰ ਤੁਸੀਂ ਇੱਦਾਂ ਕਿਉਂ ਕੀਤਾ? ਤਾਂ ਭਾਈ ਸ਼ਾਲੋ ਜੀ ਨਿਮਰਤਾ ਨਾਲ ਖੜੇ ਉੱਤਰ ਦਿੰਦੇ ਨੇ ਕਿ ਪੁੱਛਾਂ ਤੇ ਮੈਂ ਤੁਹਾਡੇ ਕੋਲੋਂ ਤਾਂ ਜੇ ਤੁਹਾਡੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਹੋਵੇ। ਇੱਥੇ ਭੰਡਾਰੇ ਇੰਨੇ ਭਰੇ ਹੋਏ ਨੇ ਕਿ ਜਿਹੜਾ ਵੀ ਸ਼ਰਧਾ ਦੇ ਨਾਲ ਤੁਹਾਡੇ ਕੋਲ ਆਉਂਦਾ ਹੈ, ਸੇਵਾ ਕਰਦਾ ਹੈ, ਤੁਸੀਂ ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਹੋ। ਗੁਰੂ ਅਰਜਨ ਦੇਵ ਜੀ ਫਿਰ ਬਚਨ ਕਰਦੇ ਨੇ ਕਿ ਤੁਸੀਂ ਤਾਂ ਸਸਤਾ ਸੌਦਾ ਕਰ ਆਏ ਹੋ ਕਿ ਇੱਕ ਪਾਥੀ ਦੇ ਬਦਲੇ ਇੱਕ ਪੁੱਤਰ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੀਹ ਪਾਥੀਆਂ ਦਿੱਤੀਆਂ ਨੇ, ਟੋਕਰਾ ਭਰ ਕੇ ਪਾਥੀਆਂ ਦਿੱਤੀਆਂ ਨੇ, ਤੇ ਉਹਨਾਂ ਨੂੰ ਫਿਰ ਓਨੇ ਹੀ ਪੁੱਤਰ ਦੇਵਾਂਗਾ। ਭਾਈ ਸ਼ਾਲੋ ਜੀ ਕਹਿੰਦੇ ਨੇ ਕਿ ਇੱਕ ਪੁੱਤਰ ਦੇਣਾ ਹੈ, ਉਹ ਵੀ ਤੁਸੀਂ ਹੀ ਦਾਤ ਬਖਸ਼ਣੀ ਹੈ, ਤੇ ਜੇ ਵੀਹ ਪੁੱਤਰ ਦੇਣੇ ਨੇ ਤੇ ਉਹ ਵੀ ਦਾਤ ਤੁਸੀਂ ਹੀ ਬਖਸ਼ਣੀ ਹੈ। ਤਾਂ ਇਸ ਗੱਲ ਤੇ ਗੁਰੂ ਅਰਜਨ ਦੇਵ ਜੀ ਬਹੁਤ ਪ੍ਰਸੰਨ ਹੋਏ ਅਤੇ ਭਾਈ ਸ਼ਾਲੋ ਜੀ ਨੂੰ ਵਰ ਦੇ ਦਿੱਤਾ ਕਿ ਜੋ ਵੀ ਸੰਗਤਾਂ ਤੁਹਾਡੇ ਦਰ ਤੇ ਇਸੇ ਤਰ੍ਹਾਂ ਹੀ ਸੇਵਾ ਕਰਨਗੀਆਂ, ਉਹਨਾਂ ਦੀ ਝੋਲੀ ਇਸੇ ਤਰ੍ਹਾਂ ਭਰਦੀ ਰਹੇਗੀ। ਅਤੇ ਅੱਜ ਦੇ ਸਮੇਂ ਵਿੱਚ ਇਸੇ ਸਥਾਨ ਤੇ ਇਹ ਦਾਤਾਂ ਵਰਤੀਆਂ ਜਾ ਰਹੀਆਂ ਨੇ।
ਅੱਜ ਦੇ ਸਮੇਂ ਵਿੱਚ ਵੀ ਜੋ ਸੰਗਤਾਂ ਆਪਣੀ ਸ਼ਰਧਾ ਪ੍ਰੇਮ ਨਾਲ ਇਸ ਦਰ ਧਰ ਤੇ ਸੇਵਾ ਲੈ ਕੇ ਆਉਂਦੀਆਂ ਨੇ, ਤਾਂ ਗੁਰੂ ਮਹਾਰਾਜ ਵੱਲੋਂ ਉਹਨਾਂ ਨੂੰ ਦਾਤ ਜ਼ਰੂਰ ਬਖਸ਼ੀ ਜਾਂਦੀ ਹੈ। ਤਿੰਨ ਗੁਰੂ ਸਾਹਿਬਾਨਾਂ ਦੇ ਹਜ਼ੂਰ ਰਹਿ ਕੇ ਭਾਈ ਸ਼ਾਲੋ ਜੀ ਨੇ ਸੇਵਾ ਕੀਤੀ: ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ। ਇਸ ਦੌਰਾਨ ਭਾਈ ਸ਼ਾਲੋ ਜੀ ਨੂੰ ਪੰਜ ਦਾਤਾਂ ਦੀ ਬਖਸ਼ਿਸ਼ ਹੋਈ ਸੀ। ਪਹਿਲੀ, ਜਿਨ੍ਹਾਂ ਦੇ ਘਰ ਕੋਈ ਬੱਚਾ ਜਾਂ ਪੁੱਤਰ ਦੀ ਦਾਤ ਨਹੀਂ, ਉਹਨਾਂ ਨੂੰ ਦਾਤ ਮਿਲਦੀ ਹੈ। ਦੂਜੀ ਬਖਸ਼ਿਸ਼, ਜੋ ਲੋਕ ਜਿਨ੍ਹਾਂ ਲੋਕਾਂ ਦੀ ਸਿਹਤ ਕਮਜ਼ੋਰ ਰਹਿੰਦੀ ਹੈ ਜਾਂ ਉਹਨਾਂ ਨੂੰ ਕੋਈ ਦੁੱਖ ਰੋਗ ਹੈ, ਉਹ ਠੀਕ ਨਹੀਂ ਹੁੰਦਾ, ਉਹ ਇਸ ਗੁਰਦੁਆਰਾ ਸਾਹਿਬ ਦੇ ਟੋਭਾ ਸਾਹਿਬ ਵਿੱਚੋਂ ਜਲ ਲੈ ਕੇ ਇਸ਼ਨਾਨ ਕਰਦੇ ਨੇ ਤੇ ਉਹਨਾਂ ਦਾ ਸਰੀਰ ਤੰਦਰੁਸਤ ਹਰਿਆ ਭਰਿਆ ਹੋ ਜਾਂਦਾ ਹੈ। ਤੀਜੀ ਬਖਸ਼ਿਸ਼, ਤਿੰਨ ਦਿਨ ਭਾਈ ਸ਼ਾਲੋ ਜੀ ਦੀ ਸਾਖੀ ਦਾ ਪਾਠ ਸਰਵਣ ਕਰਾਇਆ ਜਾਂਦਾ ਅਤੇ ਉਹ ਲੋਕ ਵੀ ਤੰਦਰੁਸਤ ਹੋ ਜਾਂਦੇ। ਅਤੇ ਚੌਥੀ ਬਖਸ਼ਿਸ਼, ਜੇ ਕਿਸੇ ਦੀ ਕੋਈ ਮਨੋਕਾਮਨਾ ਹੈ ਜਾਂ ਕੋਈ ਸਰੀਰਕ ਰੋਗ ਹੈ ਜੋ ਹਟ ਨਹੀਂ ਰਿਹਾ, ਉਹ ਲੋਕ ਇਸ ਗੁਰਦੁਆਰਾ ਸਾਹਿਬ ਵਿੱਚੋਂ ਜਲ ਲੈ ਕੇ ਪੀਂਦੇ ਨੇ ਤਾਂ ਉਹਨਾਂ ਦੀ ਮਨੋਕਾਮਨਾਵਾਂ ਪੂਰੀ ਹੋ ਜਾਂਦੀ ਹੈ। ਅਤੇ ਪੰਜਵੀਂ ਬਖਸ਼ਿਸ਼, ਜੋ ਲੋਕ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਉਂਦੇ ਨੇ, ਉਹ ਲੋਕ ਜਦ ਭਾਈ ਸ਼ਾਲੋ ਜੀ ਦੇ ਗੁਰਦੁਆਰਾ ਸਾਹਿਬ ਆਉਂਦੇ ਨੇ ਅਤੇ ਉਹਨਾਂ ਦੀ ਯਾਤਰਾ ਫਿਰ ਸਫਲ ਹੋ ਜਾਂਦੀ ਹੈ। ਗੱਲ ਕਰਦੇ ਹਾਂ ਟੋਬੇ ਦੇ ਇਤਿਹਾਸ ਦੀ। ਗੁਰਦੁਆਰਾ ਸਾਹਿਬ ਦੇ ਅੰਦਰ ਜੋ ਟੋਬਾ ਹੈ, ਪਹਿਲਾਂ ਪਹਿਲ ਇੱਥੇ ਨੀਚਿਓਂ ਹੀ ਜਲ ਪ੍ਰਗਟ ਹੋਇਆ ਕਰਦਾ ਸੀ, ਪਰ ਹੁਣ ਇਹ ਜਲ ਉਸ ਖੂਹੀ ਤੋਂ ਆਉਂਦਾ ਹੈ ਜਿੱਥੇ ਭਾਈ ਸ਼ਾਲੋ ਜੀ ਆਉਂਦੇ ਜਾਂਦੇ ਰਾਹੀਆਂ ਨੂੰ ਜਲ ਛਕਾਉਂਦੇ ਸੀ। ਇੱਕ ਦਿਨ ਭਾਈ ਸ਼ਾਲੋ ਜੀ ਇਸੇ ਹੀ ਟੋਬੇ ਦੇ ਨੇੜੇ ਆਰਾਮ ਕਰ ਰਹੇ ਸਨ ਅਤੇ ਗੁਰੂ ਅਰਜਨ ਦੇਵ ਜੀ ਟਹਿਲਦੇ ਹੋਏ ਉਹਨਾਂ ਦੇ ਕੋਲ ਆਉਂਦੇ ਨੇ ਤੇ ਬਚਨ ਕਰਦੇ ਨੇ ਕਿ ਇੱਥੇ ਇੱਕ ਸਰੋਵਰ ਬਣਾ ਦਿੱਤਾ ਜਾਏਗਾ। ਤੇ ਭਾਈ ਸ਼ਾਲੋ ਜੀ ਨਿਮਰਤਾ ਸਹਿਤ ਬਚਨ ਦਿੰਦੇ ਨੇ ਕਿ ਨਹੀਂ ਗੁਰੂ ਮਹਾਰਾਜ, ਸਰੋਵਰ ਤਾਂ ਤੁਹਾਡੇ ਘਰ ਦਾ ਹੀ ਸੁਸ਼ੋਭਿਤ ਹੈ, ਇਸ ਨੂੰ ਟੋਬਾ ਹੀ ਰਹਿਣ ਦਿਓ। ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਨਹੀਂ, ਇਹ ਇਕੱਲਾ ਟੋਬਾ ਨਹੀਂ ਰਵੇਗਾ। ਜੋ ਵੀ ਸੰਗਤਾਂ ਇਸ ਜਗ੍ਹਾ ਤੇ ਆਉਣਗੀਆਂ, ਹਾਜ਼ਰੀ ਭਰਨਗੀਆਂ, ਟੋਬੇ ਵਿੱਚੋਂ ਜਲ ਲੈ ਕੇ ਇਸ਼ਨਾਨ ਕਰਨਗੀਆਂ, ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ ਅਤੇ ਉਹ ਤੰਦਰੁਸਤ ਰਹਿਣਗੀਆਂ। ਇਹ ਸੀ ਗੁਰਦੁਆਰਾ ਭਾਈ ਸ਼ਾਲੋ ਸਾਹਿਬ ਜੀ ਦਾ ਇਤਿਹਾਸ। ਜੇਕਰ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਤੁਸੀਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।